ਜਿਹੜਾ ਇਹ ਅਮਰਿਤਪਾਲ ਐ ਇਹ ਢੋਂਗੀ ਐ ਇਹ ਡੁਪਲੀਕੇਟ ਐ ਇਹ ਨਕਲੀ ਐ ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਐ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈ ਐ ਉਸ ਇਲੈਕਸ਼ਨ ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਭ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਬਾਰ-ਬਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ترشیم ਸਿੰਘ ਜੀ ਉਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇਹ ਕਮਰੇ ਧਾਰੀ ਵੀ ਨੇ ਮਗਰ ਅਮਰਿਤ ਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਹੈ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਤਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੀਮ ਸੋ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ਲ ਇੰਟੈਲੀਜੈਂਸ ਹੈ AI AI ਕਰੀ ਗਏ ਉਹਨਾਂ ਨੂੰ ਪੁੱਛ ਲਿਓ ਆਰਟੀਫੀਸ਼ਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰਦੀਨ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲਓ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਹੈ ਉਹ ਉਹ ਨਹੀਂ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਬਕਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਹੈ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕੁਐਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਕੀਤੀ ਆ ਵੇਖੋ ਆ ਪਿੱਛੇ ਆਈ ਕਿ ਆ ਆ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਆ ਨਾਲ ਕੌਣ ਬਿਠਾਇਆ ਜੀ ਨੋ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਦਰ ਮੈਂ ਅਮਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਹੈ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਹੈ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜੀਜੇ ਕਹਿੰਦਾ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਛ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਤਾਂ ਦੱਸੋ ਤੂੰ ਕਿਵੇਂ ਕਹਿ ਰਗਤ ਕਰ ਰਿਹਾ ਪ੍ਰੰਤ ਤੁਹਾਨੂੰ ਫਰਾਂਸ ਵੀ ਉੱਥੇ ਮੰਡੀ ਬੋਰਡ ਦੇ ਅਫਸਰ ਨੇ ਜਮਰਪਾਲ ਦੀਆਂ ਮੀਟਿੰਗਾਂ ਹੁੰਦੀਆਂ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਪਾਲ ਦਾ ਬੰਦਾ ਮੈਂ ਤਾਂ ਅਮਰ ਹੁਣ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਇਹਦੇ ਕੇਜਰੀ ਵਾਲ ਨੂੰ ਪੁੱਛਣਾ ਚਾਹੁੰਦਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋੜਾ ਬੰਦਾ ਇਹ ਹੈਪੀ ਪਛੀ ਆ ਵੀ ਤੁਹਾਡਾ ਬੰਦਾ ਜਿਵੇਂ ਲਾਰੈਂਸ ਪਿਸ਼ਨੋਈ ਤਾਂ ਪਤਾ ਹੀ ਹੈ ਤੁਹਾਡਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟ ਨਾ ਬਣਾਉਂਦੀ ਪ੍ਰਬੋਧ ਕੁਵਾਰ ਦੀ ਤੇ ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਹੈ ਉਹ ਹੁਣ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਗਾਰੇ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਤਿ ਰਸੇਮ ਸਿੰਘ ਦੀ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸੇਮ ਸਿੰਘ ਦੀ ਗੱਲਾਂ ਸੁਣਾ ਦਈਏ ਆਜ ਆ ਸੁਣ ਲਓ ਜੀ ਇਹ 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 ਇੰਟਰੋ ਹੀ ਬਣਿਆ ਹੋਇਆ ਕੋਈ ਇਹ ਚ ਸੱਚਾਈ ਨਹੀਂ ਅਗਲੀ ਸਲਾਹ ਆਜ ਆ ਸੁਖਪ੍ਰੀਤ ਦੀ ਸੁਣ ਲਿਓ ਜੀ ਜੀ ਹੁਣ ਮੋੜੇ ਚੱਕਰ ਤੇ ਇਹ ਦਤੂਣ ਹੁਣ ਮੈਂ ਵੀ ਮੋੜਨ ਨੂੰ ਵੀ ਇਹ ਚੀਜ਼ ਦਾ ਬੜਾ ਦੁੱਖ ਹੈ ਗੱਲ ਜੇ ਮੇਰੇ ਕੋਲ ਨਾ ਤਾਂ ਮੈਂ ਕਿਹਨੇ ਤੇ ਤੇਰੇ ਬੰਦੇ ਉਹਨੂੰ ਮੇਰੀ ਚੋ ਜੋ ਹੋ ਜਾਂਦੀ ਜੀ ਪਰ ਇਹਨਾਂ ਨੇ ਲੈ ਲੈ ਬੇੜਾ ਗਲਤ ਕਰ ਦਿੱਤਾ ਮੇਰਾ ਸਾਰਾ ਮੈਂ ਮੈਂ ਨਾ ਆਣਾ ਹੁਣ ਸੁਣ ਲਿਓ ਮੈਂ ਜੇ ਅਮਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ ਇਹ ਆਪ ਕੀ ਕੁਝ ਬੋਲੀ ਜਾਂਦੇ ਨਾ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਮਗਰ ਇਹਨਾਂ ਦੀ ਭਾਵਨਾ ਸੁਣ ਲਿਓ ਬਾਪੂ ਨੂੰ ਪਤਾ ਕਿ ਇਹ ਜੇ ਨੇ ਦੱਚਮਣਾਂ ਲੱਖ ਤੇ ਦਹਿਆ ਬ੍ਰਾਮ ਕੋਲਮ ਤੇ ਦੂਜੇ ਬੰਦੇ ਕੋਲੇ ਕਿ ਲਾਇਆ ਇਸ ਟ੍ਰਾਂਪੋਰਟ 'ਚ ਉਹ ਵੀ ਉਹ ਵੀ ਦਰਦ ਦਵਾਇਆ ਇਹਨਾਂ ਨੇ ਇਹਨਾਂ ਨੇ ਕੁੜੀ ਹੈਗਾ ਨੇ ਨੀਰਦੇ ਮੈਂ ਤੇ 40 ਸਾਲ ਦੇ ਤੇ ਜਿੰਦਗੀ ਦੇ ਬਾਹਰ ਰਹਿ ਕੇ ਕੱਟਿਆ ਕਦੀ ਕਿ ਕੋਈ ਨਹੀਂ ਵਕਾਈ ਕਿੰਦਾ ਇੱਕ ਰੰਡੀਆਂ ਨੇ ਕਿ ਕੋਈ ਕਿ ਕਹਦੇ ਬੰਦਾ ਤੇ ਆ ਗਿਆ ਇਹ ਗੱਲ ਆ ਕਿ ਮੈਂ ਤੁਹਾਨੂੰ ਫੋਨ ਸ਼ਰਮ ਹੋ ਜਾਂਦੀ ਨਹੀਂ ਕਰਦਾ ਆਈਗਾ ਵੀ ਜਦੋਂ ਤੁਹਾਨੂੰ ਲੋਕਾਂ ਦੇ ਪਿੱਛੇ ਮੈਂ ਤਾਂ ਹੋਰ ਹੀ ਸੀ ਬੈਠੇ ਮਹੀਨਾ ਨੂੰ ਮਿੰਨਮਾ ਬੈਠੀ ਰਿਹਾ ਕਰ ਦਿੱਤਾ ਤੇ ਮੈਂ ਨਹੀਂ ਅੱਗੇ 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 ਉਹ ਨਹੀਂ ਅੱਗੇ ਹੈਗੀ 1000 ਤੂੰ ਕੱਟ ਦੇਣਾ ਹੁਣ ਸੁਣਾ ਦੇ ਥੋੜੀ ਅੱਗੇ ਉਹ ਨਹੀਂ ਇਹ ਸੁਣਾਉਣ ਵਾਲੀ ਆ ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆਪਦੇ ਨਿਆਣਿਆਂ ਬਾਰੇ ਬਲ ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ ਹੁਣ ਇਹਨਾਂ ਨੂੰ ਪੁੱਛਿਓ ਕੋਈ ਇਹ ਤੁਸੀਂ ਤਾਂ ਅਮਰਿਧਾਰੀ ਸਿੰਘ ਹੋ ਜੀ ਗੁਰੂ ਦੇ ਸੇਖੋ ਇਹ ਥੋੜੀ ਵੀ ਆਵਾਜ਼ ਇਹ ਆਈ ਵਾਲੀ ਆ ਕਿ ਥੋੜੀ ਆਪਦੀ ਆ ਹੁਣ ਇਹ ਦੱਸਦੋ ਮਗਰ ਹੁਣ ਉਹ ਤੂੰ ਵੀ ਵੀਡੀਓ ਹੀ ਵੇਖ ਲੈ ਕੋਈ ਤੁਹਾਨੂੰ ਚੈਨ ਨਹੀਂ ਆਉਣਾ ਵਕਾ ਭਾਈ ਜਿਹੜੀ ਵੀਡੀਓ ਵਕਾਉਣੀ ਆ। ਆ ਬੇਹੇ ਨਹੀਂ ਵਕਾ ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਕੋਈ। ਆ ਧਿਆਨ ਨਾਲ ਵੇਖਿਓ ਫਿਰ ਬਾਅਦ ਚ ਨਾ ਕਹੋ ਕੌਣ ਆ ਕੌਣ ਆ ਕੌਣ ਆ। ਬੰਦਾ ਪਛਾਨ ਰਿਹਾ ਉਹ ਅਗਲਾ ਕਿਹੜਾ ਕਰ ਕੀ ਦੇ ਸਮਝ ਆ ਰਹੀ ਨਹੀਂ ਆ ਰਹੀ ਜੀ ਜੀਤੇ ਨਹੀਂ ਆ ਰਹੀ ਹੱਥ ਖੜਾ ਕਰਿਓ ਕੋਈ ਸ਼ਬਦ ਆ ਉਹ ਬੰਦਾ ਪਛਾਨ ਰਿਹਾ ਹਾਂ ਜੀ ਨੇ ਪਛਾਨਤਾ ਰਿਆ ਮੈਨੂੰ ਨਾਨ ਜਾਣ ਬਣਦੇ ਇਹ ਹੈਗਾ ਜੀ ਹਰਪ੍ਰੀਤ ਅੰਮ੍ਰਿਤਪਾਲ ਦਾ ਵੱਡਾ ਭਰਾ ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਏ ਖਾਂਦਾ ਪੀਂਦਾ ਹੁਣ ਤੁਸੀਂ ਇਹ ਵੇਖੋ ਮੈਂ ਤੁਹਾਨੂੰ ਦੁਕਾਣਾ ਚਾਉਣਾ ਹੈ ਦੋ ਤਿੰਨ ਚੀਜ਼ਾਂ ਕੀ ਇਹ ਝੂਠ ਕਹਿੰਨੇ ਹੱਥ ਦੀ ਸਫਾਈ ਨਾਲ ਬੋਲਦੇ ਆ ਇਹ ਵੇਖ ਲਓ ਪਹਿਲਾਂ ਤਾਂ ਵੇਖੋ ਮੈਂ ਲਾਦਾ ਤਰੀਕਾ ਵੇਖੋ ਸਾਰਾ ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ ਦੇਖੋ ਹੋ ਗਈ ਵੀਡੀਓ ਬਣ ਗਈ ਇਨਾ ਅਖੀਰ ਚ ਫੋਟੋ ਦੇਖੋ ਦੀ ਬਿਲਕੁਲ ਫੇਸ ਤੁਹਾਨੂੰ ਕੁਆਲਿਟੀ ਨਾਲ ਆਜੂ ਵੀਡੀਓ ਮੈਂ ਭੇਜ ਦੂੰ ਕਿਸੇ ਨੂੰ ਕੱਲ ਕਹਿ ਦਣਗੇ ਤਾਂ ਫੇਸ ਹੀ ਹੋਰ ਹੈ AI ਚ ਫੇਸ ਵੀ ਕਿਵੇਂ ਫਿੱਟ ਹੋਊ ਹੋ ਨਹੀਂ ਸਮਝਾਈ ਮਗਰ ਕੁਝ ਕਰ ਸਕਦੇ ਜਦੋਂ ਮਰੇ ਮੁਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ ਉਹ ਲਾਰਿਆ ਜੀ ਕੀ ਲਾਰਿਆ ਮੈਂ ਨਾ ਇਹ ਗੱਲ ਹੁਣ ਹੋ ਗਈ ਜੀ ਵੇਖ ਲਈ ਹੋ ਗਈ ਤੇ ਇਸ ਲੀ ਗੱਲੇ ਵੇਖਣੀ ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਲ ਲਿਆਉਣ ਲਈ ਮਜਬੂਰ ਹੋਇਆ ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਵੈਸੇ ਤਾਂ ਹੁਣ ਕੋਰਟਾਂ ਚ ਤਸੱਲੀ ਹੋ ਗਈ ਹੈ ਮਗਰ ਮੈਂ ਮੰਨੂ ਤਾਂ ਤਾਂ ਲਾਜ ਕੋਈ ਨਹੀਂ ਫਿਰ ਮੈਂ ਮੰਨ ਕੇ ਸੋਚਿਆ ਯਾਰ ਗੁਰੂ ਦਾ ਸਿੱਖ ਹੈ ਅਮਰਤ ਧਾਰੀ ਸਿੰਘ ਹੈ ਕੰਮ ਵੇਖੋ ਇਹਨਾਂ ਦੇ ਕੀ ਜੀ ਹੈ ਆਪਦੇ ਘਰ 'ਚ ਮਤਲਬ ਸ਼ਰਿਆ ਮੈਂ ਅਜ ਕਹਿ ਰਿਹਾ ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ ਨਾ ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਲਜੀਤ ਕਲ ਸੀ ਜਾਂ ਦੂਜੇ ਦੀ ਆ ਕੀ ਨੋ ਪ੍ਰਧਾਨ ਮੰਤਰੀ ਬਾਜੇ ਕਹੇ ਦੀ ਕਿ ਉਹ ਟ੍ਰੈਮਾਡੋਲ ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਇਹ ਤਾਂ ਛੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਛੋਡੇ ਸਾਥੀ ਸਨ ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ ਇਹ ਪਹਿਲਾ ਵੀ ਕਾਂਗਰਸ ਦਾ ਪਰਿਵਾਰ ਰਿਆ ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾ ਰਿਹਾ ਮਗਰ ਮੰਨ ਦੀ ਉਹ ਸਥਿਤੀ ਨਹੀਂ ਬਦਲੀ ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ ਉਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ ਤੁਹਾਡੀ ਹਰਕਤਾਂ ਵੇਖੋ ਝੂਠ ਕਿਸ ਕਿਸਮ ਦਾ ਬੋਲਦੇ ਹੋਣ ਧਿਆਨ ਨਾਲ ਸੁਣਿਓ ਮੈਂ ਉਹ ਵੀਡੀਓ ਵਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ ਉਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ ਉਹ ਸੁਣੋ ਇਸ ਨਿਊ ਚੈਨਲ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਰਸ ਨੇ ਗ੍ਰਿਫਤ ਕਤ ਕੀਤਾ। ਉਹ ਕੱਲ ਇਥੋਂ ਤਕਰੀਬਨ 1 1:00 ਵਜੇ ਦੇ ਲਾਗੇ ਜਾਂ 12:00 ਤੋਂ 1:00 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ। ਕਿ ਉਹ ਜਲੰਧਰ ਜਾਉਂ ਤੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਕੱਜ ਤੇ ਬਾਗਾਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸਿਗਲ ਦੇ ਵਿੱਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹਣ ਕੱਲ ਵਾਸਤੇ। ਤੇ ਉਹਨ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੂਸ਼ੀ ਕਰਨ ਵਾਸਤੇ ਅਮਰਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਹੈ ਮੇਰੇ ਖਿਆਲ ਅਕਿ ਪੰਜਾਬ ਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਬਾਹਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਆ ਕਿ ਇਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਨਾਲ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਹੈ ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਹੈ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਹ ਤਰੀਕੇ ਨਾਲ ਝੂਠੇ ਇਹ ਕੇਸ ਆ ਪਹਿਲਾਂ ਵੀ ਕਰਜ ਕਰਦੀ ਆ ਆ ਕਈਆਂ ਦਿਨਾਂ ਤੋਂ ਸਾਨੂੰ ਅਗੇ ਵੀ ਪੇਸ਼ ਕਰਤਾ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਰੀ ਹੋਣੀ ਆ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੁਛ ਮੈਂ ਕਿਉਂ ਬਖਾ ਰਿਹਾ ਜੀ ਤੁਹਾਨੂੰ ਇਹ ਨੂੰ ਤੇ ਅਮਰਿਤਪਾਲ ਦੀ ਮਾਤਾ ਨੂੰ ਪਤਾ ਹੈ ਇਸ ਮਸਲੇ ਦਾ ਉੱਥੇ ਆਲੇ-ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿੱਥੇ ਅੰਡਰ ਕਵਰ ਬਣ ਕੇ ਜਾਇਓ ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅਮਰਿਤਪਾਲ ਦਾ ਇਹ ਭਰਾ ਮਤਲਬ ਇਹ ਨਸ਼ਾ ਛਡਾਉਣਾ ਨਹੀਂ ਇਹ ਤਾਂ ਇੱਕ ਢੋਂਗ ਤੋਂ ਰਚਿਆ ਜਾਂਦਾ ਐਂਟੀ ਪੰਥਿਕ ਫੋਰਸਸ ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥਲ ਨੂੰ ਲੈ ਜਾਓ ਚਿੱਟਾ ਥੋੜਾ ਮੁੰਡਾ ਪੀਵੇ ਸ਼ਰੇ ਆਮ ਡਰੱਗ ਦੇ ਔਰ ਇਹ ਅੱਜ ਨਹੀਂ ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਆ ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ ਮੁੰਡਾ ਥੋੜਾ ਗੱਲ ਕਰੇ ਕਿ ਜਿਹੜੀ ਅ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ ਉਹਦੇ ਚ ਮੇਰਾ ਹਿੱਸਾ ਹੈ ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਆ ਮਤਲਬ ਲੁਟੇਰੇ ਠੱਗ ਅਸਲ ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਲਾ ਦੀ ਫੋਟੋ ਦੀ ਵੀ ਧੋਹੀਨ ਕਰਦੇ ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ ਹਰਕਤਾ ਦਾ ਫੂਲੇ ਵਾਲਿਆਂ ਨੇ ਇਹਨਾਂ ਦੀ ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਤੁਸੀਂ ਬਿਲਕੁਲ ਗਲਤ ਕੰਮ ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾ ਨੂੰ ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਵਰ ਦੇ ਦੇਾਂਗੇ ਸਾਰੀ ਗੱਲ ਦਾ ਉਹ ਕੰਮ ਹੈ ਔਰ ਇੱਥੇ ਕਿਵੇਂ ਤੁਸੀਂ ਅਮਰਿਤਧਾਰੀ ਸਿੰਘ ਹੋ ਕੇ ਇਹਨਾਂ ਝੂਠ ਬੋਲ ਰਹੇ ਕੀ ਇਹ ਜਾਇਜ਼ ਹੈ ਤੁਸੀਂ ਸੁਖਪ੍ਰੀਤ ਨੂੰ ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ ਹਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਉਹਨਾਂ ਦੀ ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਏ ਚੱਲ ਪਏ ਸੀ ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਉਹ ਐਂਟੀਪੰਥ ਹੋ ਜਾਂਦਾ ਤੇ ਉਹ AI ਹੋ ਜਾਂਦੀ ਆ ਜਾਂ ਝੂਠ ਹੋ ਜਾਂਦਾ ਮੈਂ ਤਾਂ ਤੁਹਾਨੂੰ ਇਹ ਚੀਜ਼ਾਂ ਵਿਖਾ ਰਿਹਾ ਕਿ ਕਿਥੇ ਇੱਕ ਗੱਲ ਤੇ ਜਦੋਂ ਉਹਨੇ ਕਿਸੇ ਨੇ ਸਵਾਲ ਕੀਤਾ ਉਹ ਦੂਜੀ ਵੀਡੀਓ ਵਿਖਾਈ ਉਹ ਜਿਹੜੀ ਉਹ ਦਿਖਾਈ ਕਿਹੜੇ ਕਿਹੜੀ ਆਪਾਂ ਗੱਡੀ ਆਕ ਲਈ ਆਹ ਕੋਰ ਉਹ ਦਿਖਾਤੀ ਉਹ ਸਾਰੀ ਜਿੱਥੇ ਕਿਸੇ ਨੇ ਇਹਨਾਂ ਨੂੰ ਪੁੱਛਿਆ ਕਿ ਜੀ ਹੁਣ ਤੁਸੀਂ ਦੱਸੋ ਕਿ ਤੁਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹੋ ਤੇ ਮਾਤਾ ਜੀ ਕਹਿੰਦੇ ਨਾ ਉਹ ਤਾਂ ਸੂਬੇ ਦਾ ਮੁੱਦਾ ਹੀ ਨਹੀਂ ਕੋਈ ਮਤਲਬ ਹਰ ਗੱਲ 'ਤੇ ਤੁਸੀਂ ਯੂ ਟਰਨ ਹਰ ਗੱਲ 'ਤੇ ਤੁਹਾਡਾ ਝੂਠ ਹੈ ਤੇ ਲੈਨੇ ਆਪੋ ਜੁਮੇ ਆ ਤੁਸੀਂ ਦੂਜੇ ਨੂੰ ਠੜਾਉਣੇ ਹੁਣ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਗੁਰਪ੍ਰੀਤ ਹਰੀਨਾਉ ਦੇ ਮਰਡਰ ਵਾਸਤੇ ਦੋ ਬੰਦਿਆਂ ਦਾ ਵਰਤੋਂ ਕੀਤੀ ਆ ਅਨਮੋਲ ਪ੍ਰੀਤ ਸਿੰਘ ਤੇ ਨਵਜੋਤ ਨੀਟਾ ਇਹ ਦੋ ਸ਼ੂਟਰ ਨੇ ਇਹ ਦੋਵੇਂ ਸ਼ੂਟਰ ਜਿਹੜੇ ਇਹਨਾਂ ਦੇ ਸਾਥੀ ਆ ਆ ਡਰੱਗ ਐਡਿਕਟ ਆ ਇਹ ਇਸਟੈਬਲਿਸ਼ਡ ਹੈ ਉਹ ਡਰੱਗ ਐਡਿਕਟ ਨੇ ਥੋੜੇ ਸੰਪਰਕ ਚ ਭਾਈ ਕਿਵੇਂ ਆਏ ਤੁਸੀਂ ਉਹਨਾਂ ਨੂੰ ਵਰਤਿਆ ਥਰੂ ਆਰਚ ਡੱਲਾ ਇਹਨੂੰ ਮਾਰਨ ਵਾਸਤੇ ਗੁਰਪ੍ਰੀਤ ਹਰਿਨਾਉ ਨੇ ਉਹਨਾਂ ਨੇ ਜਾ ਕੇ ਆ ਦੂਜੀ ਕਿਲਿੰਗ ਉਹ ਦਿਖਾ ਜਸਵੰਤ ਵਾਲੀ ਕਿਲਿੰਗ ਇਹਨਾਂ ਨੇ ਜਾ ਕੇ ਦੂਜੀ ਕਿਲਿੰਗ ਕੀਤੀ ਥੋੜੇ ਸਾਥੀ ਹੈ ਕਿਹੇ ਜੇ ਲੋਕ ਆ ਅੱਜ ਸੁਵੰਤ ਗਿੱਲ ਦੀ ਵੀਡੀਓ ਹੈ ਜਿਹੜੀ ਮੱਧ ਪ੍ਰਦੇਸ਼ ਸ਼ੂਟਆਊਟ ਕੀਤਾ ਹੈ ਇਹਦੇ ਚ ਡੀਜੀਪੀ ਸਾਹਿਬ ਨੇ 13 ਨਵੰਬਰ 2024 ਨੂੰ ਖੁਲਾਸਾ ਕੀਤਾ ਡੱਲਾ ਹੰਚਮਨ ਨਵਜੋਤਨ ਅਮਲ ਅਨਮੋਲ ਪ੍ਰੀਤ ਰੈਜ਼ੀਡੈਂਟਸ ਆਫ ਬਰਨਾਲਾ ਵਾ ਕੋਟ ਨੇ ਮਹਲੀ ਸੰਡੇ ਐਂਡ ਟੂ ਪਿਸਟਲਸ ਵਾ ਸੀਜ਼ ਫਰਮ ਥੈਮ ਦੇ ਵਰ ਅਰੈਸਟਡ ਫਾਰ ði ਕਿਲਿੰਗ ਆਫ ਸਿੱਖ ਐਕਟਿਵਿਸ ਗੁਰਪ੍ਰੀਤ ਹਰੀਨੋ ਇਨ ਫਰੀਦਕੋਟ ਲਾਸਟ ਐਂਡ ਇਟ ਵਾਸ ਡਿਊਰਿੰਗ ਥੇਅਰ ਇਨਟੈਰੋਗੇਸ਼ਨ That cops realized that they had carried out the Gwalior murder as well. Investigators revealed that the accused also killed just Singh Gil on November 7, 2024. In Gwalior, under directions from Archdallah. the Punjab DGP said Gill shooting was captured on CCTV, Jedi ਉਹ ਮੈਂ ਇਹ ਸਾਥ ਤਰਸੇਬ ਸੋ ਨੂੰ ਪੁੱਛਣਾ ਚਾਹਨਾ ਕਿ ਆ ਜਿਹੜੇ ਚਿੱਤੇ ਖਾਨ ਦੇ ਪੀਣ ਦੇ ਆਦੀ ਤਾਂ ਘਰ ਚ ਬਿਠਾਏ ਆ ਕੌਣ ਦੇ ਵੀ ਹੋਣੇ ਇਹ ਉਤੋਂ ਹੀ ਡਰਾਮਾ ਸਾਰਾ ਘਰ ਦੇ ਅੰਦਰ ਤਾਂ ਕੀ ਚੱਲ ਰਿਹਾ ਤੁਹਾਡਾ ਮੁੰਡਾ ਕੀ ਕਰ ਰਿਹਾ ਤੁਹਾਨੂੰ ਚੰਗੀ ਭਲੀ ਪਾਤੀ ਪਤਾ ਫੇਰ ਤੁਸੀਂ ਝੂਠ ਬੋਲਣਾ ਉਸ ਗੱਲ ਤੇ ਔਰ ਸਰਕਾਰ ਨੇ ਅੱਜ ਤੱਕ ਕੀ ਕੀਤਾ ਤੁਸੀਂ ਮੈਂ ਵੇਖੋ ਪਿਛਲੀ ਵਾਰੀ ਮੈਂ ਪ੍ਰੈਸ ਕਾਨਫਰੰਸ ਕੀਤੀ ਤੁਹਾਨੂੰ ਸਪਸ਼ਟ ਕਿਹਾ ਕਿ ਮੈਂ ਐਨਐਸਏ ਮੈਨਾਂ ਦਾ ਤੁਸੀਂ ਸਵਾਲ ਪੁੱਛਿਆ ਸੀ ਦੀ ਐਨਐਸਏ ਵਾਲਾ ਮੈਨੂੰ ਕਿਨੇ ਪੁੱਛਿਆ ਇਸ਼ਾਰ ਸਾਹਿਬ ਉੱਥੇ ਬੈਠੇ ਸਨ ਇੱਕ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਐਨਐਸਏ ਦੇ ਹੱਕ ਚੋਂ ਯਾ ਆਪਾ ਦੇ ਮੈਂ ਕਿਹਾ ਬਿਲਕੁਲ ਮੈਂ ਉਹਦੇ ਉਲਟਾ ਨਹੀਂ ਲੱਗਣੇ ਚਾਹੀਦੇ ਸਰਕਾਰ ਤਾਂ ਮਦਦ ਕਰ ਰਹੀ ਆ ਭਗਵੰਤਮਾਨ ਇਹਦੀ ਮਦਦ ਤੇ ਹੋਇਆ ਕਿਉਂਕਿ ਕੇਸ ਤਾਂ ਕੋਈ ਚੱਲ ਹੀ ਨਹੀਂ ਰਿਹਾ ਸੁਖਪ੍ਰੀਤ ਹਰੀ ਨੌ ਕੇਸ ਦਾ ਅਖੀਰ ਚ ਜ਼ੀਰੋ ਰਿਜ਼ਲਟ ਹੋ ਕਿਉਂਕਿ ਵਕੀਲ ਵੀ ਥ੍ਰੈਟਨ ਰੇ ਵਕੀਲਾਂ ਨੂੰ ਆ ਗਿਆ ਕਿ ਤੁਹਾਨੂੰ ਮਾਰਾਂਗੇ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ ਸਿਮਰਨਜੀਤ ਸਿੰਘ ਉਹਨੇ ਡੀਜੀਪੀ ਸਾਹਿਬ ਨੂੰ ਚਿੱਠੀ ਦੇ ਚੁੱਕੇ ਆ ਕਿ ਮੈਨੂੰ ਇੰਨੀ ਥ੍ਰੈਟ ਹੈ ਸੁਖਪ੍ਰੀਤ ਉਹਨਾਂ ਰਿਕਾਰਡ ਆ ਕੇ ਕਹਿ ਗਿਆ ਜਿਹੜੇ ਬਾਹਰ ਜਿਹੜੇ ਲੋਕ ਸੀ ਜਿਹੜੇ ਇਹਦੇ ਪਹਿਲਾਂ ਸੰਪਰਕ ਸਨ ਮਤਲਬ ਨੈਸ਼ਨਲੀ ਇੰਟਰਨੈਸ਼ਨਲੀ ਸਾਰੀ ਜਗ੍ਹਾ ਇਹ ਕੂਨੀ ਖੇਡ ਖੇਡਿਆ ਜਾ ਰਿਹਾ ਹੈ ਹੂ ਆਰ ਬਿਹਾਈਂਡ ਦਿਸ ਗੈਂਗਸਟਰਸ ਔਰ ਡਰੱਗ ਐਡਿਕਟਸ ਹਾਲਤਾ ਵੇਖ ਲਓ ਕੀ ਚੱਲ ਰਿਹਾ ਸੋ ਇਹ ਸਾਰਾ ਕੁਝ ਤੁਹਾਡੇ ਅੱਗੇ ਲਿਆਉਣਾ ਤੇ ਨਾਲ ਆਜ ਉਹ ਕੋ ਵੀਡੀਓ ਵੀ ਬਖਾ ਦੇ ਜਿਹਦਾ ਭਗਵੰਤ ਮਾਨ ਸਟੇਜ ਤੇ ਬਿਠਾਉਂਦਾ ਇਹ ਬੰਦਾ ਉਹ ਹੈ ਅਕੀਲਾ ਯਾਰ ਇੱਕ ਤਾਂ ਮੈਂ ਤੈਨੂੰ ਪੰਗੂ ਇਹ ਪੰਗੂ ਘਟ ਹੈ ਪੰਗੂ ਵਗਾ ਪੰਗੇ ਵੱਧ ਲੈਂਦਾ ਅੱਜ ਦੀ ਕੁਸ਼ਲਾਈ ਖਾਈ ਉਹ ਕਾ ਆਬ ਹੈ ਆਬ ਆ ਦੇਖ ਲਿਓ ਸਰੈਂਡਰ ਕੌਣ ਕਰਾ ਰਿਆ ਸੀ ਉਸ ਦਿਨ ਆ ਲੋ ਆਓ ਦੇਖੋ ਸਲਾਹ ਵੇਖੋ ਕਿੱਡੀ ਦੇਣ ਰਿਹਾ ਉਹਨੂੰ ਹੁਣ ਮੈਨੂੰ ਇੱਕ ਗੱਲ ਦੱਸ ਦਿਓ ਇੱਕ ਪਾਸੇ ਤੁਸੀਂ ਜੇਸ ਬੰਦੇ ਤੇ ਭਗਵੰਤ ਮਾਨ ਸਰਕਾਰ ਤੀਜੀ ਵਾਰੀ ਟਾਡਾ ਲਾ ਰਹੀ ਆ ਅ ਜਤਿੰਦਰ ਭੰਗੂ ਆ ਤੁਹਾਡੀ ਸਟੇਜ ਤੇ ਬੈਠਾ ਵਿਖਾਈ ਉਹ ਵੋਟੋ ਆ ਤੁਹਾਡੀ ਸਟੇਜ ਤੇ ਬੈਠਾ ਕੀ ਕਰ ਰਿਹਾ ਅੱਜ ਮੇਰਾ ਕੰਮ ਇਹ ਵੀ ਸੀ ਜਿਹੜਾ ਫਿਕਸਡ ਮੈਚ ਚੱਲ ਰਿਹਾ ਹੈ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼ਰੋਮਨੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ ਪਲੈਨਿੰਗ ਹੈ ਉਹ ਕਿਵੇਂ ਸੀਐਮਾ ਉਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ ਮੈਂ ਉਹ ਦਿਖਾ ਰਿਹਾ ਤੁਹਾਨੂੰ ਇਹ ਕਿੱਥੇ ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ ਕਿਥੇ ਗ੍ਰੀਨ ਕਾਰਡ ਤਾਂ ਦੀ ਕਿ ਬਾਕੀ ਕੇਸਾਂ ਤੋਂ ਬਚਾ ਹੋ ਜੂਗਾ ਉੱਥੇ ਤੈਨੂੰ ਬਿਠਾਈ ਰੱਖਾਂਗਾ ਪਰ ਉੱਥੋਂ ਫੋਨ ਖੜਕਦੇ ਆ ਹੁਣ ਮੇਰੀ ਪ੍ਰੈਸ ਕਾਨਫਰੈਂਸ ਤੋਂ ਪਹਿਲਾਂ ਵੀ بڑے ਫੋਨ ਖੜਕਣ ਲੱਗ ਪਏ ਦਿਬੜੂ ਘਰ ਤੋਂ ਕਿ ਕੀ ਕਰਨ ਲੱਗੇ ਅੱਜ ਮਜੀਠੀਆਂ ਮੈਂ ਤਾਂ ਤੁਹਾਨੂੰ ਤਰਸੀਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ ਨਾ ਛੇੜੋ ਮਜੀਠੀਏ ਨੂੰ ਆਪਦਾ ਕੰਮ ਕਰੋ ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹਉਣ ਵੀ ਚੁੱਪ ਕਰ ਜਾ ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ ਮੈਂ ਨਹੀਂ ਤੁਹਾਡੇ ਮੂੰਹ ਲੱਗਣਾ ਚਾਹੁੰਦਾ ਤੁਹਾਡਾ ਖੇਡ ਮੈਂ ਵੇਖ ਰਿਹਾ ਔਰ ਜਿਹੜੇ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਭਗਵੰਤਮਾਨ ਦੇ ਆਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਤੇ ਕਿਹੜੀ ਜੇਲ੍ਹ 'ਚ ਸੀ ਦਿੱਲੀ ਦੀ ਜੇਲ੍ਹ 'ਚ ਦਿੱਲੀ ਦੇ ਜੇਲ੍ਹ ਦੇ ਪ੍ਰਬੰਧ ਉਦੋਂ ਕਿਹਦੇ ਕੋਲ ਸੀ ਆਮ ਆਦਮੀ ਪਾਰਟੀ ਕੋਲ ਸੋ ਇਹ ਕਿਹੜਾ ਖੇਡ ਚੱਲ ਰਿਹਾ ਹੈ ਬੇ ਗੈਂਗਸਟਰਸ ਇਹ ਤੁਹਾਡੇ ਸਾਹਮਣੇ ਬੇਨਕਾਬ ਕਰਨਾ ਬੜਾ ਜ਼ਰੂਰੀ ਸੀ ਅੱਛਾ ਇਹ ਵੀਡੀਓ ਰੋਡੇ ਪਿੰਡ ਦੀ ਹੈ ਆ ਜਿਹੜਾ ਭੰਗੂ ਨਾਲ ਖੜਾ ਜਦੋਂ ਸਰੈਂਡਰ ਦੀ ਹੈ ਆ ਜਦੋਂ ਸਾਰਾ ਫਿਕਸਡ ਮੈਚ ਹੋਇਆ ਅਫਸਰਾ ਨਾਲ ਐਸਐਸਪੀ ਸਾਹਿਬ ਮਜੀਠਾ ਲੈਣ ਗਏ ਉੱਥੇ ਹੁਣ ਦੇਖੋ ਰੋਡੇ ਚ ਸਰੈਂਡਰ ਜਿਹੜਾ 2 ਮਹੀਨੇ ਕਿੱਥੇ ਰਿਹਾ ਹੈ ਉਹ ਦਿਖਾਈ ਉਹ ਜਿਹੜਾ ਘੜੂਕੇ ਜਿੱਚ ਭਜਦਾ ਉਹ ਟੈਂਪੂ ਚ ਹੈ ਉਹ ਤਾਂ ਦਿਖਾਉਣਾ ਉਹ ਦਿਖਾਈ ਉਹ ਟੈਂਪੂ 'ਚੇ ਭਜਦੇ ਆਂਦੇ ਵੱਡਾ ਕਹਿੰਦਾ ਮੈਂ ਸੰਤ ਜਰਨੈਲ ਚੋਂਦੀ ਜੇ ਉਹਨਾਂ ਦੀ ਫੋਟੋ ਲਵੋਣਾ ਫਿਰ ਉਹਨਾਂ ਮੰਗੂ ਹਿੰਮਤ ਵੀ ਵਿਖਾਉਂਦਾ ਉਹਨਾਂ ਤਾਂ ਟੈਂਕਾਂ ਤੋਪਾਂ ਗੋਲਿਆਂ ਗਿਆ ਨਹੀਂ ਸਰਕਾਰਾਂ ਅੱਗੇ ਨਹੀਂ ਸੀਸ ਝੁਗਿਆ ਤੇ ਤੂੰ ਉੱਥੇ ਕਦੇ ਯੂ ਟੈਂਪੂ 'ਚੇ ਭੱਜ ਰਿਆਂ ਕਦੇ ਕਿਥੇ ਭੱਜ ਰਿਆਂ ਕਦੇ ਕਿਥੇ ਭੱਜ ਰਿਆਂ ਕਦੇ ਜੀਨ ਪਾ ਲੈਂਦਾ ਹੀ ਕਦੇ ਕੁਝ ਪਾ ਲੈਂਦਾ ਮੈਂ ਤਾਂ ਉਦੋਂ ਦਾ ਬੋਲਿਆ ਮੈਂ ਕਿ ਹੁਣ ਕੀ ਭਜਦੇ ਨੂੰ ਕੀ ਕਹਿਣਾ ਨਾਮ ਮੇਰੇ ਅਰਗੇ ਨੂੰ ਛੇੜੋ ਆਪਦਾ ਕੰਮ ਕਰੋ ਆ ਸੱਤ ਰਛੇਮ ਸਿੰਘ ਜੀ ਜਿਹੜਾ ਗੰਦ ਦੀ ਸਿਪਾਈ ਘਰੋਂ ਕਰੋ ਪਹਿਲਾਂ ਆ ਜਿਹੜਾ ਉਤੋਂ ਮਖੌਟਾ ਪਾਇਆ ਨਾ ਝੂਠ ਦਾ ਜਿਹੜਾ ਦਿਖਾਵਾ ਕਰਦੇ ਅਮਰਤ ਧਾਰੀ ਦਾ ਉਹ ਨਹੀਂ ਆ ਤੁਸੀਂ ਅੰਦਰੋਂ ਜੇ ਹੁੰਦੇ ਤੇ ਸੱਚ ਬੋਲਦੇ ਕਿ ਤੁਸੀਂ ਅਸੀਂ ਕਿਸੇ ਨੂੰ ਕੀ ਜੁਮਿਆ ਟਰਾਈਏ ਸਾਡੇ ਤਾਂ ਆਪਦੇ ਆ ਘਰਾਂ ਚ ਕੀ ਹਾਲਾਤ ਬਣੇ ਪਏ ਆ ਇਸ ਲਈ ਆ ਆ ਵੀਡੀਓ ਇੱਕ ਸਰਕਾਰੀ ਮੁਲਾਜ਼ਮ ਦੀ ਜੀਨੇ ਹੂ ਹੈ ਸਵORN ਬਾਈ ਦਾ ਕਨਸਟੀਟਿਊਸ਼ਨ ਉਹਨੂੰ ਉਹਨੇ ਸਿੱਧੇ ਕਿਹਾ ਕਿ ਮੈਂ 50 ਬੰਦੇ ਮਾਰੇ ਆ ਭੰਗੂ ਨੇ ਚਾਰ ਹੋਰ ਮਾਰੂੰਗਾ ਅਲੇ ਚਾਰ ਰਹਿ ਗਿਆ ਮੈਂ ਬੰਮ ਚਲਾਇਆ ਪਤਾ ਨਹੀਂ ਕੀ ਕੁਝ ਕੀਤਾ ਹਲੇ ਤੱਕ ਸਰਕਾਰ ਉਹਨੂੰ ਅਰੈਸਟ ਨਹੀਂ ਕਰੀ ਅਰੈਸਟ ਤਾਂ ਦੂਰ ਦੀ ਗੱਲ ਹੈ ਉਹਨੂੰ ਨਾਲ ਸੀਐਮ ਦੇ ਬਿਠਾ ਰਹੀ ਹੈ ਤੁਸੀਂ ਇੱਕ ਤੋਂ ਅੰਦਾਜ਼ਾ ਲਾ ਲਓ ਕਿ ਚੱਲ ਕੀ ਰਿਹਾ ਦਾਲ ਤੇ ਕੁਛ ਕਾਲਾ ਨਹੀਂ ਦਾਲ ਹੀ ਕਾਲੀ ਹੋਈ ਖੜੀ ਇੱਥੇ ਬੜਾ ਖਤਰਨਾਕ ਖੇਡ ਖੇਡਿਆ ਜਾ ਰਿਹਾ ਔਰ ਆ ਵੇਖੋ ਆ ਉਸ ਦਿਨ ਦੀ ਖਬਰ ਆ ਜਿਹਦੇ ਦਿਨ ਔਨ ਦਾ ਰਨ ਫੋਰ ਓਵਰ ਅ ਮੰਥ ਅਮਰਿਤਪਾਲ ਸਿੰਘ ਅਰੈਸਟਡ ਸੈਂਟ ਟੂ ਜੇਲ ਇਨ ਅਸਾਮ ਨਾਲ ਕੌਣ ਖੜਾ ਆ ਭੰਗੂ ਖਲੋਤਾ ਕੀ ਚੱਲ ਕੀ ਰਿਹਾ ਅੰਡਰਸਟੈਂਡ ਦਾ ਪੋਲਿਟਿਕਸ ਉਤੋਂ ਤੋਲਾ ਕੱਲ ਅੱਜ ਦੀ ਖਬਰ ਲਾਈ ਤੇ ਗਾਂ ਚਲੇਗਾ ਜਿਹੜਾ ਕੋ ਕਰੋ ਕੀ ਹੋ ਕੀ ਰਿਹਾ ਹਾਉ ਕਹਿੰਦੇ ਚੀਫ ਮਿਨਿਸਟਰ ਸ਼ੇਅਰ ਸਟੇਜ ਇੱਕ ਪਾਸੇ ਤੁਸੀਂ ਐਨਐਸਏ ਲਾਉਨੇ ਯੋਆਪਾ ਲਾਉਨੇ ਦੂਜੇ ਪਾਸੇ ਸਟੇਜ ਸ਼ੇਅਰ ਕਰਦੇ ਹੋ ਉਹਦੇ ਮੈਂਟਰ ਨਾਲ ਚੱਲ ਕੀ ਰਿਹਾ ਇੱਥੇ ਪੰਜਾਬ ਚ ਤੇ ਬਾਰਡਰ ਸਟੇਟ ਹੈ ਇੰਡੋਪਾਕ ਬਾਰਡਰ ਦੇ ਸਟੇਜ ਤੇ ਕਿਸੇ ਕੀ ਸਮਝਦੇ ਹੋ ਕਿ ਸ਼ਾਂਤੀ ਬਣੀ ਰਹੇਗੀ ਇਹ ਬੌਮ ਬਲਾਸ ਜਿਹੜੇ ਹੋ ਰਹੇ ਆ ਥਾਣਿਆਂ ਚ ਐਵੇਂ ਉਹਨੂੰ ਵਿਚਾਰੇ ਨੂੰ ਆ ਬਾਜਵਾਦ ਸਾਹਿਬ ਨੂੰ ਚਿਹਰੇ ਨੂੰ ਤੰਗ ਕਰੀ ਜਾਂਦੇ ਮੈਨੂੰ ਤਾਂ ਲੱਗਦਾ ਇਹਦੀ ਅਠ ਘਾਟੇ ਪੁੱਛਕਿਛ ਕਰੋ ਭਗਵੰਤ ਮਾਨ ਦੀ ਤੇ ਬਹੁਤ ਕੁਝ ਨਿਕਲੋ ਕੀ ਚੱਲ ਕੀ ਰਿਹਾ ਇੱਥੇ? ਤੁਹਾਡੇ ਕੁਝ ਸਵਾਲ ਜੀ। ਜੀ ਕਿਰਪਾ ਨਾਲ ਲਗਾਤਾਰੀ ਸੋਸ਼ਲ ਮੀਡੀਆ ਤੇ ਜਿਹੜੀਆਂ ਤੁਸੀਂ ਪਿਛਲੀ ਵਾਰ ਵੀ ਰਿਲੀਜ਼ ਕੀਤੀਆਂ ਸੀਗੀਆਂ AI ਦਾ ਰੌਲਾ ਪੈ ਰਿਹਾ ਹੈਗਾ। ਕੀ ਤੁਸੀਂ ਚੈਲੰਜ ਕਰਦੇ ਹੋ ਕਿ ਜਿਹੜਾ AI ਦੀ ਜਗ੍ਹਾ ਕੋਰਟ ਦੇ ਵਿੱਚ ਇਹਨਾਂ ਨੂੰ ਐਸਟੈਬਲਿਸ਼ ਕਰ ਰਿਹਾ ਹੈਗਾ? ਮੇਰਾ ਵੀਰ AI ਹੁਣ ਪਹਿਲਾਂ ਪੁੱਛ ਲਿਓ ਅਮਰਿਤਪਾਲ ਇੰਟੈਲੀਜੈਂਸ ਦੀ ਗੱਲ ਕਰ ਰਿਹਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰ ਰਿਹਾ। ਜੀਤ ਦੇ ਨਾਲ ਗੱਲ ਹੋ ਰਹੀ ਆ ਉਹ ਆਪ ਮੰਨਣ ਡਿਆ ਸੁਖਪ੍ਰੀਤ ਹਰੀ ਨਾ ਉਹ ਕਹਿ ਰਿਹਾ ਮੈਂ ਉਹਦਾ ਹੀ ਨਾ ਲਿਆ ਸੀ ਨਾ ਉਹ ਤਾਂ ਆਪ ਹੁਣ ਰਿਕਾਰਡ ਆ ਗਿਆ ਤੁਹਾਡੇ ਸਾਹਮਣੇ ਔਰ ਦੂਜੀ ਆਡੀਓ ਤੂੰ ਪੂਰੀ ਥੋੜੀ ਹੋਰ ਸੁਣਾ ਉਹਦੇ ਚ ਉਹ ਤੁਹਾਨੂੰ ਮੈਂ ਸੁਣਾਉਣੀ ਆ ਆਪ ਦੇ ਮੁੰਡਿਆਂ ਬਾਰੇ ਕਿ ਉਹ ਕਿੱਡੇ ਵੱਡੇ ਡਿਫਾਲਟਰ ਨੇ ਤਰਸ਼ੇਮ ਸਿੰਘ ਦੀ ਉਹ ਆਡੀਓ ਤੁਸੀਂ ਸੁਣ ਲਓ ਸੁਖਪ੍ਰੀਤ ਸਿੰਘ ਦੀ ਮੈਂ ਤਾਂ ਨਹੀਂ ਬਣਾਈ ਕਿਹੜਾ ਆਪਦੇ ਮੁੰਡੇ ਦਾ ਲੈਕ ਬੱਚਾ ਹੋਵੇ ਤੇ ਕੋਈ ਕਹਿੰਦਾ ਆਪਦੇ ਨਿਆਣਿਆਂ ਬਾਰੇ ਜਿਸ ਤਰੀਕੇ ਦੇ ਲਬਜ ਵਹਿਕ ਪਬਲਿਕਲੀ ਕਹਿਣਗੇ ਭਾਈ ਸਾਹਿਬ ਤੇ ਉਹ ਉਹਨੂੰ ਜਿਹੜੀ ਦੁਨੀਆ ਭਰ ਦੀ ਗਾਲ ਕੱਢੀ ਜਾਂਦੇ ਹੁਣ ਕਿਹੜੀ ਗੱਲ ਮੰਨਾਂ ਮੈਂ ਸੱਚੀ ਇਹ ਤਾਂ ਹੈ ਨਹੀਂ ਕਿ ਉਦੋਂ ਭੂਤ ਵੜਿਆ ਸੀ ਤੇ ਹੁਣ ਕੋਈ ਹੋਰ ਵੜ ਗਿਆ ਅੰਦਰ ਹੈ ਬਈ ਜਿਹੜਾ ਦਿਖਾਵਾ ਹੈ ਨਾ ਬਚੋ ਇਸ ਤੋਂ ਆ ਬਖਾ ਦੇ ਸੁਣਾ ਦੇ ਫਿਰ ਵਹਿਕ ਸੁਣਾਉਣੀ ਤਾਂ ਨਹੀਂ ਚਾਹੀਦੀ ਥੋੜੀ ਤੁਸੀਂ ਟੀਟੀ ਲਾ ਦਿਓ ਗਾਂ ਜਾਣ ਵੇਲੇ ਮੁੜ ਕੇ ਕਹੋਗੇ ਕੀ ਕੁਝ ਤੁਰਿਆ ਜਾਂਦਾ ਮੈਂ ਤੁਹਾਨੂੰ ਤਾਂ ਆਖਣਾ ਆ ਰਿਹਾ ਮੇਰੇ ਕੋਲ ਵੀ ਐਜ਼ ਇਟ ਇਜ਼ ਆਈ ਹੈ ਤੇ ਮੈਂ ਵੀ ਐਜ਼ ਇਟ ਇਜ਼ ਹੀ ਚਲਾ ਰਿਹਾ ਬਾ ਗਾਂ ਤੁਸੀਂ ਬੁਲਾਉਣ ਵੇਲੇ ਟੀਟੀ ਕਰ ਦਿਓ ਮੜੀ ਜੀ ਨਹੀਂ ਤਾਂ ਨੁਕਸਾਨ ਹੋ ਸਕਦਾ ਸੁਣਾ ਦੇ ਯਾਰ ਤੂੰ ਫਿਰ ਇਹ ਦੱਸੋ ਉਹ ਬੈਂਕ ਡਕਾਇਟੀ ਅੱਜ ਤੱਕ ਉਹ ਸੋਨਾ ਨਹੀਂ ਲੱਭਿਆ ਉਹ ਜਿਹੜਾ ਸਭ ਤੋਂ ਵੱਡੇ ਸੋਨੇ ਦੀ ਲੁੱਟ ਮੰਨੀ ਗਈ ਸੀ ਉਹ ਲੁਧਿਆਣੇ ਚੋਂ ਅੱਜ ਤੱਕ ਉਹ ਸੋਨਾ ਨਹੀਂ ਲੱਭਿਆ ਇਹਨੂੰ ਪਤਾ ਆ ਭਗਵੰਤ ਮਾਨ ਦੇ ਯਾਰ ਨੂੰ ਆ ਠੱਗ ਨੂੰ ਅੰਮ੍ਰਿਤਪਾਲ ਨੂੰ ਲਿਆਓ ਭਾਈ ਉਹਨੂੰ ਪੁੱਛੋ ਕਿੱਥੇ ਆ ਲਿਆਓ ਜੀ ਦਾ ਸੋਨਾ ਮੋੜ ਦਿਓ